ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਘਰ ਦੇ ਉੱਤੇ ਪੀਲਾ ਬਲਡੋਜ਼ਰ ਚੱਲਦਾ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਦੋ ਮਹਿਲਾ ਤਸਕਰਾਂ ਦੇ ਘਰ ਦੇ ਉੱਤੇ ਕਾਰਵਾਈ ਕਰਦੇ ਹੋਏ ਉਹਨਾਂ ਦੇ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਆਪਣਾ ਸਮਾਨ ਲੈ ਕੇ ਬਾਹਰ ਅੱਖਾਂ 'ਚ ਹੰਝੂ ਪੂੰਝਦਾ ਹੋਇਆ ਪਰਿਵਾਰ ਬੈਠਾ ਨਜ਼ਰ ਆਇਆ ਤੇ ਰੋਂਦੇ ਹੋਏ ਨਜ਼ਰ ਆਏ, ਇੱਕ ਦੂਜੇ ਨੂੰ ਗਲ ਲਾ ਕੇ ਦਿਲਾਸਾ ਵੀ ਦਿੰਦੇ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਇਹਨਾਂ ਮਹਿਲਾਵਾਂ ਦੇ ਉੱਤੇ ਦੱਸਿਆ ਜਾ ਰਿਹਾ ਕਿ ਦੋ ਮਹਿਲਾਵਾਂ ਦੇ ਉੱਤੇ ਪਹਿਲਾਂ ਵੀ ਐਨਡੀਪੀਐਸ ਐਕਟ ਤਹਿਤ ਕਈ ਮਾਮਲੇ ਦਰਜ ਨੇ, ਜਿਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਇਹਨਾਂ ਦੇ ਘਰ ਦੇ ਉੱਤੇ ਬਲਡੋਜ਼ਰ ਚਾ ਕੇ ਢਹਿ ਢੇਰੀ ਕਰ ਦਿੱਤਾ ਗਿਆ। ਮਹਿਲਾ ਦਾ ਕਹਿਣਾ ਕਿ ਉਹਨਾਂ ਦਾ ਕੋਈ ਕਸੂਰ ਨਹੀਂ, ਸਾਨੂੰ ਪਤਾ ਵੀ ਨਹੀਂ ਇਹ ਕਾਰਵਾਈ ਕਿਉਂ ਕੀਤੀ ਗਈ ਹੈ।
ਦੀ ਜਗ੍ਹਾ ਹੈਗੀ ਹੈ ਤੇ ਕੁਝ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਹੈਗੇ ਆ ਤੇ ਉਹ ਅਸੀਂ ਨਜਾਇਜ਼ ਕਬਜ਼ਾ ਛੁਡਾ ਰਹੇ ਹਾਂ।
ਸਰ ਸਰ ਕਿੰਨੇ ਘਰਾਂ ਤੇ ਜਿਹੜਾ
ਅੱਜ ਦੋ ਘਰ ਹੈਗੇ ਆ ਜੀ। ਤੁਹਾਨੂੰ ਆਪਾਂ ਪਿਛਲੇ ਵਾਰੀ ਵੀ ਜੋ ਆਪਾਂ ਮਿਲੇ ਸੀ ਹਫਤਾ ਪਹਿਲਾਂ, ਉਦੋਂ ਮੈਂ ਆਪ ਨੂੰ ਦੱਸਿਆ ਸੀਗਾ ਵੀ ਜਿਵੇਂ ਜਿਵੇਂ ਨੋਟਿਸ ਦਾ ਟਾਈਮ ਪੂਰਾ ਹੁੰਦਾ ਜਾਊਗਾ, ਅਸੀਂ ਕਾਰਵਾਈ ਕਰਦੇ ਰਵਾਂਗੇ। ਇਹਨਾਂ ਦਾ ਨੋਟਿਸ ਦਾ ਟਾਈਮ ਸ਼ੁੱਕਰਵਾਰ ਨੂੰ ਪੂਰਾ ਹੋ ਗਿਆ ਸੀਗਾ, ਇਸ ਕਰਕੇ ਅਸੀਂ ਅੱਜ ਇਹਨਾਂ ਦੇ ਖਿਲਾਫ਼।
ਕਿੰਨੇ ਦਿਨਾਂ ਨੂੰ ਸਰ ਨੋਟਿਸ ਦਿੱਤਾ ਗਿਆ ਸੀ?
ਇਹ ਪਹਿਲਾਂ ਇੱਕ ਮਹੀਨਾ ਦਿੱਤਾ ਸੀਗਾ, ਫਿਰ ਅਸੀਂ ਪੰਦਰਾਂ ਦਾ ਦਿੱਤਾ ਸੀਗਾ, ਫਿਰ ਪੰਦਰਾਂ ਦਾ ਦਿੱਤਾ ਸੀਗਾ।
ਆਪਣੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਜਿੱਦਾਂ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ, ਉਹਦੇ ਅੰਡਰ ਦੋ ਘਰ ਆਇਡੈਂਟੀਫਾਈ ਕੀਤੇ ਸੀ ਆਪਣਾ ਜਿਹੜਾ ਹੌਟਸਪੌਟ ਏਰੀਆ ਧੋਬੀਆਣਾ ਬਸਤੀ, ਉਹਦੇ 'ਚ ਇੱਕ ਘਰ ਮਨਜੀਤ ਕੌਰ ਦਾ ਹੈਗਾ ਜਿਹਦੇ ਤੇ ਦਸ ਪਰਚੇ ਐਨਡੀਪੀਐਸ ਦੇ, ਇੱਕ ਉਹਦੇ ਨਾਲ ਦਾ ਹੈ ਜੱਸੀ ਦਾ, ਜਿਨ੍ਹਾਂ ਤੇ ਵੀ ਐਨਡੀਪੀਐਸ ਦੇ ਪਰਚੇ ਆ। ਉਸੇ ਤਹਿਤ ਅੱਜ ਫਿਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਟੀਮ ਆਈ, ਉਹਨਾਂ ਨਾਲ ਅਸੀਂ ਆਏ ਆ, ਤਾਂ ਆਹ ਜਿਹੜੇ ਦੋ ਘਰ ਹੈਗੇ ਉਹਨਾਂ ਨੇ ਡਿਮੋਲਿਸ਼ ਕੀਤੇ।
ਮਕਾਨ ਤੋੜਨ ਦਾ ਅਸਲੀ ਕਾਰਨ ਕੀ ਹੈ ਜੀ? ਨਜਾਇਜ਼ ਉਸਾਰੀ ਜਾਂ ਯੁੱਧ, ਅਹ, ਨਸ਼ਾ ਕਰਕੇ?
ਇਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਜਿਹੜੇ ਰੂਲਸ ਨੂੰ ਉਲੰਘਣਾ ਕੀਤੀ ਆ, ਐਸਡੀਐਮ ਸਾਹਿਬ ਵੀ ਆਏ ਨੇ, ਬਾਕੀ ਡਿਟੇਲਸ ਤੁਹਾਨੂੰ ਕੀ ਬੇਸ ਬਣਾਇਆ ਉਹਨਾਂ ਨੇ, ਕੀ ਹੈਗਾ, ਉਹ ਸਾਰਾ ਕਾਨੂੰਨ ਦੱਸ ਦੇਣਗੇ। ਅਸੀਂ ਤੇ ਨਾਲ ਉਹਨਾਂ ਦੀ ਮਦਦ ਲਈ ਆਏ ਹਾਂ।
ਕੋਈ ਐਨਡੀਪੀਐਸ ਪਰਚੇ ਵੀ ਹੈਗੇ?
ਹਾਂਜੀ, ਇੱਕ ਤੇ ਮਨਜੀਤ ਕੌਰ ਤੇ ਦਸ ਨੇ ਤੇ ਦੂਸਰੀ ਤੇ ਵੀ ਐਨਡੀਪੀਐਸ ਦੇ ਪਰਚੇ ਹੈਗੇ ਨੇ।
ਕਿਹੜੀ ਕਿਹੜੀ ਲਾਈ ਹੈ ਟੀਮਾਂ, ਕਿਹੜੀ ਕਿਹੜੀ ਆਈਆਂ ਤੁਹਾਡੀ?
ਐਸਡੀਓ ਆਏ ਨੇ ਜੀ ਪੁੱਡਾ ਦੇ, ਡਿਊਟੀ ਮੈਜਿਸਟਰੇਟ ਆਇਆ, ਐਸਡੀਐਮ, ਅਸੀਂ ਨਾਲ ਉਹਨਾਂ ਦੇ ਹੈਲਪ ਤੇ ਆਏ।
ਇਸ ਤਰ੍ਹਾਂ ਹੀ ਕਾਰਵਾਈ ਜਾਰੀ?
ਦੇਖੋ ਜੀ, ਜੋ ਐਜ਼ ਪਰ ਜੋ ਲਾਅ ਤੇ ਰੂਲ ਹੈਗਾ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿੱਥੇ ਜਿੱਥੇ ਸਾਨੂੰ ਆਂਦੀ ਹੈ, ਅਸੀਂ ਉੱਥੇ ਜਾਂਦੇ ਆ ਤੇ ਜਾਵਾਂਗੇ।
ਸਰ, ਇਹ ਮਕਾਨ ਇਹਨਾਂ ਲੇਡੀਜ਼ ਦੇ ਨਾਮ ਦੇ ਉੱਤੇ ਸੀਗਾ ਜਾਂ ਫਿਰ ਕੋਈ ਨਾਮ ਹੀ ਹੈ?
ਇਹਨਾਂ ਨੇ ਆਇਡੈਂਟੀਫਾਈ ਕੀਤਾ, ਮਨਜੀਤ ਕੌਰ ਦੇ ਨਾਂ ਤੇ ਹੀ ਹੋਏਗਾ ਜੀ। ਡਿਟੇਲਸ ਜਿਹੜੀਆਂ ਮੈਂ ਤੁਹਾਨੂੰ ਇਹ ਕਹਿ ਰਿਹਾ, ਐਸਡੀਐਮ ਹੈਗੇ ਨੇ ਹਿਲ ਕੇ।
ਇਸ ਤੋਂ ਪਹਿਲਾਂ ਵੀ ਕਾਰਵਾਈ ਕੀਤੀ ਗਈ?
ਬਿਲਕੁਲ, ਨਾਲ ਦਾ ਘਰ ਤੁਸੀਂ ਦੇਖ ਰਹੇ ਹੋ।
ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਜੀ ਕਿ ਜਿਹੜਾ ਨਸ਼ਾ ਤਸਕਰੀ ਕਰਦਾ, ਕਾਨੂੰਨ ਦੀ ਉਲੰਘਣਾ ਕਰਦਾ, ਕਿਸੇ ਵੀ ਤਰ੍ਹਾਂ ਦੇ ਕਾਨੂੰਨ ਦੀ ਹੋਵੇ, ਉਹਦੇ ਖਿਲਾਫ ਕਾਰਵਾਈ ਹੋਏਗੀ।
ਠੀਕ।
ਸੋ ਦੱਸ ਦਈਏ ਕਿ ਇਹ ਮਾਮਲਾ ਬਠਿੰਡਾ ਦੀ ਧੋਬੀਆਣਾ ਬਸਤੀ ਤੋਂ ਸਾਹਮਣੇ ਆਇਆ, ਜਿੱਥੇ ਕਿ ਨਸ਼ਾ ਤਸਕਰ ਮਹਿਲਾਵਾਂ ਦੇ ਘਰ ਦੇ ਉੱਤੇ ਬਲਡੋਜ਼ਰ ਚਲਾਇਆ ਗਿਆ, ਜਿਸ ਦੀ ਜਾਣਕਾਰੀ ਐਸਪੀਡੀ ਬਠਿੰਡਾ ਅਤੇ ਐਸਡੀਐਮ ਬਠਿੰਡਾ ਦੇ ਵੱਲੋਂ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ।
ਮੇਰਾ ਤਾਂ ਇਹ ਬੰਦਾ ਵੀ ਐ ਨਹੀਂ ਕਿ ਮੈਂ ਤਾਂ ਰੰਡੀ ਤੀਵੀਂ ਆ ਤੇ ਮੇਰਾ ਘਰ ਵਾਲਾ ਨਸ਼ੇ ਪੱਤੇ ਕਰਦਾ ਸੀ, ਉਹਦੇ ਕਰਕੇ ਮੇਰੇ ਤੇ ਸਰ ਇੱਕ ਪਰਚਾ ਆ।
ਮੇਰੇ ਤੇ ਇੱਕ ਪਰਚਾ ਪਿਆ ਆ, ਮੇਰਾ ਘਰ ਵਾਲਾ ਲਾਉਂਦਾ ਲੁੰਦਾ ਸੀਗਾ, ਉਹਦੇ ਘਰ ਮੇਰੇ ਘਰ ਦੀ ਡੈਥ ਹੋ ਗਈ ਆ। ਉਹਨਾਂ ਨੂੰ ਜੀ ਡੇਢ ਸਾਲ ਹੋ ਗਿਆ ਮੁੱਕੇ ਨੂੰ। ਮੈਂ ਤਾਂ ਰੰਡੀ ਦੀ, ਮੈਂ ਤਾਂ ਕੱਲੀ ਟਾਈਮ ਪਾਸ ਆਪਦਾ ਕਰਦੀ ਸੀ ਜੀ। ਬਾਕੀ ਵੀਰੇ ਬਿਲਕੁਲ ਵੀ ਨਹੀਂ, ਇਸ ਚੀਜ਼ ਨੂੰ ਅਸੀਂ ਬਿਲਕੁਲ ਵੀ ਨਹੀਂ ਜੀ।
ਨਸ਼ਾ ਵੇਚਦਾ ਸੀ? ਨਹੀਂ, ਜਦੋਂ ਵੇਚਦੇ ਸੀ ਫਿਰ ਅ,
ਮੇਰਾ ਘਰ ਵਾਲਾ ਲਾਉਂਦਾ ਸੀਗਾ ਉਹ।
ਲਾਉਂਦਾ
ਹਾਂਜੀ ਹਾਂ।
ਆ ਜਿਹੜਾ ਘਰ ਹੈ ਤੁਹਾਡਾ ਸੀਗਾ?
ਨਹੀਂ ਜੀ, ਇਹ ਮੇਰਾ ਨਹੀਂ, ਮੇਰਾ ਤਾਂ ਉਰਲਾ ਕੱਚਾ ਘਰ ਹੈ ਜੀ।
ਕੱਚਾ ਸੀਗਾ ਇਹ?
ਹਾਂਜੀ।
ਸਮਾਨ ਪਿਆ ਹੈਗਾ?
ਕਿਹਦੇ ਚ? ਨਹੀਂ ਜੀ, ਸਮਾਨ ਇਹ ਮੈਨੂੰ ਤਿੰਨ ਦਿਨ ਹੋ ਗਏ ਕਹਿੰਦੇ ਨੂੰ ਵੀ ਤੁਸੀਂ ਕੱਢ ਲਓ, ਕੱਢ ਲਓ ਸਮਾਨ। ਮੈਂ ਕੱਢ ਲਿਆ, ਮੈਂ ਕਿਰਾਏ ਤੇ ਲੈ ਗਈ ਸਮਾਨ।
ਅੱਛਾ।
ਇਹ ਪਰਚੇ ਉਹਦੇ ਸੀਗੇ ਵੇਚਣ ਦੇ ਪਰਚੇ ਫਿਰ ਘਰ ਵਾਲੇ ਤੁਹਾਡੇ ਤੇ ਪਰਚੇ?
ਹਾਂਜੀ। ਕਿੰਨਾ ਤੇ ਜੀ? ਨਹੀਂ ਜੀ, ਉਹਦੇ ਤੇ ਨੀ, ਮੇਰੇ ਤੇ ਸੀਗਾ ਜੀ ਇੱਕ ਪਰਚਾ। ਹਾਂਜੀ, ਉਹ ਵੀ ਮੇਰੇ ਘਰ ਵਾਲੇ ਕਰਕੇ ਪਿਆ ਹੈ ਜੀ, ਬਾਕੀ ਮੈਂ ਨਹੀਂ ਕੁਛ ਵੀ ਆਜਾ ਕਰਦੀ ਹੈ ਜੀ ਵੀਰੇ।
ਠੀਕ ਹੈ।
ਹਾਂਜੀ, ਮੇਰਾ ਤਾਂ ਨਜਾਇਜ਼, ਮੈਨੂੰ ਤਾਂ ਵੀਰੇ ਧੱਕਾ ਹੋਈ ਜਾਂਦਾ ਹੈ।
ਤੁਸੀਂ ਜਾਓਗੇ ਕਿੱਥੇ?
ਮੈਂ ਜੀ ਕਿਰਾਏ ਤੇ ਜਾਊਂਗੀ, ਮੇਰੇ ਤਾਂ ਕੋਈ ਹੈ ਨਹੀਂ ਕਮਾਉਣ ਵਾਲਾ, ਮੈਂ ਤਾਂ ਆਪਦੀ ਮਿਹਨਤ ਮਜ਼ਦੂਰੀ ਕਰੂੰਗੀ।
ਪਰਚਾ ਕਦੋਂ ਪਿਆ ਸੀ, ਕਾਹਦਾ ਪਿਆ ਸੀ?
ਕਰਜ਼ਾ ਜੀ ਪੰਜ ਸਾਲ ਹੋ ਚੱਲੇ ਨੇ ਜੀ ਪਰਚੇ ਨੂੰ, ਹਾਂ, ਪੰਜ ਸਾਲ ਹੋ ਚੱਲੇ ਆ ਜੀ।
ਅੱਛਾ।
ਕਾਹਦਾ ਪਰਚਾ ਪਿਆ ਸੀ?
ਹਾਂਜੀ।
ਕਾਹਦਾ ਸੀਗਾ ਜੀ? ਚਿੱਟਾ ਸੀਗਾ, ਚਿੱਟਾ?
ਹਾਂਜੀ ਹਾਂਜੀ, ਇਸੇ ਮੇਰਾ ਘਰ ਵਾਲਾ ਲਾਉਂਦਾ ਸੀਗਾ ਜੀ।
ਕਿੰਨਾ ਚਿੱਟਾ ਸੀ? ਕਿੰਨਾ ਚਿੱਟਾ ਪਿਆ ਸੀਗਾ ਪਰਚੇ?
ਮੇਰੇ ਘਰ ਜੇ ਮੰਨ ਕੇ ਚਲੋ ਵੀ ਅੱਧਾ ਕੁ ਗ੍ਰਾਮ ਫੜਿਆ ਗਿਆ ਸੀ, ਮੇਰਾ ਘਰ ਵਾਲਾ ਛੱਡ ਕੇ ਭੱਜ ਗਿਆ ਸੀਗਾ ਤੇ ਉਹ ਚੱਕ ਕੇ ਇਹਨਾਂ ਨੇ ਮੈਨੂੰ ਲੈ ਗਏ ਸੀਗੇ, ਮੇਰੇ ਤੇ ਪਾਤਾ।
ਬੱਚੇ ਹੈ ਨਹੀਂ ਤੁਹਾਡੇ ਬੱਚੇ?
ਬੱਚੇ ਜੀ ਮੇਰੇ ਦੋ ਕੁੜੀਆਂ ਵਿਆਹੀਆਂ ਨੇ ਜੀ ਆਪੋ ਆਪਣੇ ਘਰੇ।
ਤੇ ਹੁਣ ਘਰ ਵਾਲਾ ਕਿੱਥੇ?
ਡੈਥ ਹੋ ਗਈ ਜੀ ਉਹਨਾਂ ਦੀ ਤਾਂ, ਉਹਨਾਂ ਦੇ ਡੇਢ ਦੋ ਸਾਲ ਹੋ ਗਏ ਜੀ ਉਹਨਾਂ ਦੀ ਡੈਥ ਹੋਈ, ਫੋਟੋ ਅੰਦਰ ਲੱਗੀ ਹੋਈ ਹੈ ਜੀ ਉਹਨਾਂ ਦੀ ਬਸ।
ਕਦੋਂ?
ਸੋ ਦੱਸ ਦਈਏ ਕਿ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਉਹਨਾਂ ਦੇ ਘਰਾਂ ਦੇ ਉੱਤੇ ਬਲਡੋਜ਼ਰ ਚਲਾ ਕੇ ਢਹਿ ਢੇਰੀ ਕੀਤਾ ਜਾ ਰਿਹਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।